ਦਿੱਕਤ ਕਿੰਨੀ ਕੁ ਹੁੰਦੀ ਹੈ? ਕਹਿੰਦੇ ਕਿਸੇ ਦੇ ਘਰ ਇੱਕ ਜਾਂ ਦੋ ਦਿਨ ਰਹੋ ਤੇ ਬਾਅਦ ਤੀਜੇ ਦਿਨ ਅਗਲਾ ਥੋੜਾ ਖਿਜਣ ਲੱਗ ਪੈਂਦਾ ਵਾ।
ਹਾਂਜੀ, ਇਦਾਂ ਹੀ ਹੈ ਜੀ। ਇੱਕ ਦੋ ਦਿਨ ਰੱਖ ਲਏਗਾ, ਮੁੜ ਕੇ ਖਿੱਜਣ ਲੱਗ ਪਏਗਾ।
ਇੱਦਾਂ ਹੀ
ਫਿਰ ਇਹ ਪਰਿਵਾਰ ਲੈ ਕੇ ਮੈਂ ਕਿੱਥੇ ਜਾਵਾਂ, ਦੱਸੋ?
ਕੌਣ ਕੌਣ ਆ ਪਰਿਵਾਰ 'ਚ?
ਹਾਂਜੀ, ਪਰਿਵਾਰ 'ਚ ਮੀਆਂ ਬੀਬੀ ਆ ਬਸ।
ਪਰਿਵਾਰ 'ਚ ਕੌਣ? ਤੇ ਰਾਸ਼ਨ ਵਗੈਰਾ, ਆਪਣੇ ਪੇਟੀਆਂ ਪੂਟੀਆਂ ਸਾਰਾ ਕੁਝ ਰੋੜ ਰੋੜ ਹੀ ਗਿਆ।
ਸਭ ਰੁੜ ਗਿਆ ਸਰ, ਤੁਹਾਡੇ ਸਾਹਮਣੇ ਬੈੱਡ ਬੈੱਡ ਤੇ ਰੱਖੇ ਦਾ ਸਮਾਨ। ਅੱਜ ਬਾਰਿਸ਼ ਆ ਜੇ ਟੀਨਾ ਐਂਗਲ ਥਾਣੀ ਚ ਆਉਂਦੀ ਆ ਵੀ ਸਮਾਨ ਖਰਾਬ ਹੋ ਜਾਣਾ। ਦੱਸੋ ਕਿੱਥੇ ਰੱਖੇ ਆ ਰਜਾਈਆਂ, ਬਿਸਤਰੇ ਕਿੱਥੇ ਲਈਏ?
ਤੇ ਆਪਾਂ ਦੇਖ ਰਹੇ ਕਿ ਤੁਸੀਂ ਇਹ ਚਾਦਰਾਂ ਵਗੈਰਾ ਲਾਈਆਂ ਵਾ, ਚਾਦਰਾਂ ਪਾਣੀ ਡੱਕ ਲੈਂਦੀਆਂ?
ਸਰ, ਕਿੱਥੋਂ ਡੱਕਦੀਆਂ? ਥੱਲੋਂ ਪਾਣੀ ਜਦੋਂ ਫੰਡ ਪਾਣੀ ਦੇ ਵਿੱਚ, ਉਧਰੋਂ ਗਲਾ ਹੋ ਗਿਆ, ਤਰਪਾਲ ਫੱਟੀ ਪਾਣੀ ਵਿੱਚ, ਅੰਨਾ ਨਾ ਪਾਣੀ ਹੋ ਜਾਂਦਾ। ਅਸੀਂ ਪਾਣੀ ਝੱਟੀਏ ਕਿ ਚਾਹੇ ਚਾਦਰਾਂ ਬਚਾਈਏ ਕਿ ਆਪਣਾ ਆਪ ਵੇਖੀਏ ਕਿ ਰਾਸ਼ਨ ਵੇਖੀਏ?
ਨੋ,
ਮਜਬੂਰੀ ਆ ਸਾਡੀ ਸਰ,
ਮਜਬੂਰੀ 'ਚ ਰਹਿ ਰਹੇ ਹੋ।
ਮਜਬੂਰੀ 'ਚ ਰਹਿ ਰਹੇ ਹਾਂ।
ਜੀ ਤੁਹਾਡਾ ਕਿਵੇਂ ਗੁਜ਼ਾਰਾ ਹੁੰਦਾ ਵਾ? ਬੰਦੇ ਤੇ ਫਿਰ ਵੀ ਕਿਤੋਂ ਕੰਮ ਕੁੰਮ ਤੇ ਚੱਲ ਜਾਂਦੇ, ਤੁਸੀਂ ਸਾਰਾ ਦਿਨ ਇੱਥੇ ਰਹਿੰਦੇ ਹੋ ਤੇ ਕਿਵੇਂ ਇੱਥੇ ਦਿਨ ਕੱਟਦੇ ਹੋ?
ਹਾਂਜੀ, ਸਾਰਾ ਦਿਨ ਇੱਥੇ ਰਹਿਣਾ।
ਜਿਵੇਂ ਚੁੱਲ੍ਹਾ ਵੀ ਤੁਹਾਡਾ ਖਰਾਬ ਹੋ ਗਿਆ ਵਾ, ਰਸੋਈ ਦਾ ਸਮਾਨ, ਬੈੱਡ ਸਭ ਕੁਝ ਤੇ ਖਰਾਬ ਹੋ ਗਿਆ।
ਦੇ ਸਰ, ਹੁਣ ਪਰਮਾਤਮਾ ਦੇ ਆਸਰੇ ਦੇਖੋ, ਬਾਕੀ ਜੋ ਭਰਾ ਸਾਡੇ ਦੇਸਾਂ ਪਰਦੇਸਾਂ ਵਿੱਚ ਬੈਠੇ ਨੇ, ਹੱਥ ਜੋੜ ਕੇ ਬੇਨਤੀ ਆ, ਛੇਤੀ ਤੋਂ ਛੇਤੀ ਸਾਡੀ ਹੈਲਪ ਕਰੋ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਸਿਰਫ ਰਹਿਣ ਵਾਸਤੇ ਕਮਰੇ ਪਾ ਦਿਓ।